ਕਾਰਪੋਰੇਟ ਘਰਾਣਿਆਂ ਦੀ ਮੋਦੀ ਸਰਕਾਰ ਦੀ ਦੁਸ਼ਮਣ ਸਰਕਾਰ ਮੁਰਦਾਬਾਦ। ਕਿਸਾਨਾਂ ਨੂੰ ਹੰਸ ਰਾਜ ਹੰਸ ਮੁਰਦਾਬਾਦ। ਵੇਖ ਲਓ ਕਿਹੜੀ ਹੈ ਤੇ ਇਸ ਸਮੇਂ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਇਕਬਾਲ ਸਿੰਘ ਹੈ ਜੀ, ਪਿੰਡ ਮੇਰਾ ਇਹੀ ਆ ਸਿੰਘਾਂ ਵਾਲਾ। ਮੈਂ ਮੋਗਾ ਬਲਾਕ 2 ਦਾ ਪ੍ਰਧਾਨ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ।
ਅੱਜ ਇੱਥੇ ਹੰਸਰਾਜ ਜੀ ਆਏ ਹੈਗੇ ਆ, ਕੀ ਕਹਿਣਾ ਚਾਹੁੰਦੇ ਹੋ ਤੇ ਤੁਹਾਡਾ ਕੀ ਰੋਸ਼ ਮਾਰਚ ਹੈ?
ਸਾਨੂੰ ਇਸ ਮੋਦੀ ਸਰਕਾਰ ਨੇ ਮਜਬੂਰ ਕਰਤਾ ਵਿਰੋਧ ਕਰਨ ਲਈ, ਕਿਉਂਕਿ ਜਿੱਡੀ ਵੱਡੀ ਵਾਅਦਾ ਖਿਲਾਫੀ ਮੋਦੀ ਸਰਕਾਰ ਨੇ ਸਾਡੇ ਨਾਲ ਕੀਤੀ ਆ, ਗੋਲੀਆਂ ਮਾਰ ਕੇ ਕਿਸਾਨਾਂ ਨੂੰ ਸ਼ਹੀਦ ਕੀਤਾ ਸਾਡਿਆਂ ਨੂੰ, ਸਾਨੂੰ ਸਾਡੇ ਮੁਲਕ ਦੀ ਰਾਜਧਾਨੀ ਦਿੱਲੀ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ। ਇਹ ਇੱਕ ਲੋਕਤੰਤਰ ਕਹਿਣ ਦੀ ਗੱਲ ਆ, ਪਰ ਇੱਕ ਤਾਨਾਸ਼ਾਹੀ ਰਾਜ ਨਾਲੋਂ ਘੱਟ ਨਹੀਂ ਇਹ ਹਕੂਮਤ। ਇਸ ਕਰਕੇ ਇਹਨਾਂ ਦੇ ਨੁਮਾਇੰਦੇ ਜਿੰਨੇ ਵੀ ਇਲੈਕਸ਼ਨ ਦੇ ਵਿੱਚ ਖੜੇ ਹੋਏ ਆ ਪੂਰੇ ਹਿੰਦੁਸਤਾਨ ਦੇ ਵਿੱਚ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ, ਅਸੀਂ ਇਹਨਾਂ ਦਾ ਵਿਰੋਧ ਨਹੀਂ ਕਰਦੇ। ਅਸੀਂ ਇਹਨਾਂ ਤੋਂ ਸਵਾਲ ਪੁੱਛਣਾ ਚਾਹੁੰਦੇ ਆ ਕਿ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ? ਜਦੋਂ ਅਸੀਂ ਦਿੱਲੀ ਜਾਂਦੇ ਸੀ, ਸਾਡੇ ਮੂਹਰੇ ਕਿੱਲ ਕਿਉਂ ਗੱਡ ਤੇ? ਸਾਡੇ ਕਿਸਾਨ ਦੇ ਸਿਰ ਦੇ ਵਿੱਚ ਗੋਲੀ ਮਾਰ ਕੇ ਕਿਉਂ ਸ਼ਹੀਦ ਕਰਤਾ? ਇਹ ਸਾਰੀਆਂ ਮੰਗਾਂ ਅਸੀਂ ਪੁੱਛਣੀਆਂ ਚਾਹੁੰਦੇ, ਸਾਰੀਆਂ ਗੱਲਾਂ। ਐਮਐਸਪੀ ਗਰੰਟੀ ਕਾਨੂੰਨ ਕਿਉਂ ਨਹੀਂ ਲਾਗੂ ਕੀਤਾ ਜਾਂਦਾ? ਸਵਾਮੀਨਾਥਨ ਦੀ ਰਿਪੋਰਟ ਅੱਜ ਤੱਕ ਕਿਉਂ ਨਹੀਂ ਲਾਗੂ ਹੋਈ? ਅੱਜ ਵੀ ਸਰਕਾਰ 2014 ਦੇ ਵਿੱਚ ਵੀ ਕਹਿੰਦੀ ਸੀ ਅਸੀਂ ਲਾਗੂ ਕਰਾਂਗੇ, ਜਦੋਂ ਇਲੈਕਸ਼ਨ ਆ ਜਾਂਦਾ ਉਸੇ ਟਾਈਮ ਕਹਿੰਦੇ ਅਸੀਂ ਲਾਗੂ ਕਰਾਂਗੇ, ਪਰ ਜਦੋਂ ਸੱਤਾ ਦੇ ਵਿੱਚ ਮੋਦੀ ਸਰਕਾਰ ਆ ਜਾਂਦੀ ਆ, ਉਦੋਂ ਬਾਅਦ ਇਹ ਜਿਹੜੀ ਐਮਐਸਪੀ ਗਰੰਟੀ ਆ ਉਹਨੂੰ ਖਤਮ ਕਰਨਾ ਚਾਹੁੰਦੀ ਆ, ਮੰਡੀਆਂ ਖਤਮ ਕਰਨਾ ਚਾਹੁੰਦੀ ਆ, ਕਿਸਾਨਾਂ ਨੂੰ ਲਤਾੜਨਾ ਚਾਹੁੰਦੀ ਆ, ਕਿਸਾਨਾਂ ਨੂੰ ਜਿਹੜੀ ਕਿਸਾਨਾਂ ਦੀ ਕਿਰਤ ਆ, ਕਿਸਾਨਾਂ ਦੀਆਂ ਜ਼ਮੀਨਾਂ ਅਡਾਨੀ ਅੰਬਾਨੀ ਵਰਗੇ ਵੱਡੇ ਘਰਾਣਿਆਂ ਦੇ ਹਵਾਲੇ ਕਰਨਾ ਚਾਹੁੰਦੀ ਆ। ਸਾਡੇ ਆਮ ਲੋਕਾਂ ਦਾ ਜਿਹੜਾ ਜਨ ਜੀਵਨ ਆ, ਅਸੀਂ ਸੌਖੇ ਪਿੰਡਾਂ ਦੇ ਵਿੱਚ ਵਸਦੇ ਆ, ਸਾਨੂੰ ਧਰਮ ਦੇ ਨਾਂ ਤੇ ਲੜਾਉਣਾ ਚਾਹੁੰਦੀ ਆ, ਸਾਨੂੰ ਜਾਤਾਂ ਪਾਤਾਂ ਦੇ ਵਿੱਚ ਵੰਡਣਾ ਚਾਹੁੰਦੀ ਆ। ਇਹ ਮੋਦੀ ਹਕੂਮਤ ਦੀ ਜਿਹੜੀ ਅੰਦਰਲੀ ਨੀਤੀ ਆ। ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿੱਥੇ ਵੀ ਬੀਜੇਪੀ ਦਾ ਕੋਈ ਵੀ ਕੈਂਡੀਡੇਟ ਪਹੁੰਚਦਾ, ਉਹਦੇ ਨਾਲ ਅਸੀਂ ਸਵਾਲ ਪੁੱਛਣ ਲਈ ਇਕੱਠੇ ਹੁੰਦੇ ਆ, ਪਰ ਸਾਡੇ ਸਵਾਲਾਂ ਦਾ ਕੋਈ ਜਵਾਬ ਨਹੀਂ ਦਿੱਤਾ ਜਾਂਦਾ। ਗੱਡੀਆਂ ਦੇ ਵਿੱਚ ਟੇਢੇ ਹੋ ਕੇ ਪੈ ਕੇ ਲੰਘ ਜਾ ਜਾਂਦਾ ਹੰਸਰਾਜ ਹੰਸ, ਜਿਹੜਾ ਕਹਿੰਦਾ ਮੈਂ ਲੋਕਾਂ ਦੀ ਕਚਹਿਰੀ ਦੇ ਵਿੱਚ ਹਾਜ਼ਰ ਹਾਂ। ਇਹ ਕਿਸੇ ਕਚਹਿਰੀ ਦੇ ਵਿੱਚ ਹਾਜ਼ਰ ਨਹੀਂ ਹੁੰਦਾ। ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਇੱਕ ਲੋਕਾਂ ਨੂੰ ਪੈਸੇ ਦੇ ਜ਼ੋਰ ਤੇ ਲੋਕਾਂ ਨੂੰ ਲਾਲਚ ਦੇ ਕੇ ਆਪਦੇ ਮਗਰ ਲਾਉਣਾ ਚਾਹੁੰਦਾ। ਪਰ ਇਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਕਿ ਭਾਵੇਂ ਕੋਈ ਗਰੀਬ ਆ, ਭਾਵੇਂ ਕੋਈ ਅਮੀਰ ਆ, ਭਾਵੇਂ ਕੋਈ ਕਿਰਤ ਕਰਨ ਵਾਲਾ, ਪਰ ਪੰਜਾਬ ਦੇ ਲੋਕ ਵਿਕਾਊ ਨਹੀਂ ਹੈਗੇ, ਉਹਨਾਂ ਦਾ ਜ਼ਮੀਰ ਨਹੀਂ ਵਿਕਾਊ। ਉਹ ਲੜਨਾ ਜਾਣਦੇ ਆ, ਧੱਕੇ ਦੇ ਖਿਲਾਫ ਖੜਨਾ ਜਾਣਦੇ ਆ। ਇਸ ਕਰਕੇ ਅਸੀਂ ਕਹਿੰਦੇ ਲੋਕ ਏਕਤਾ ਜਿੰਦਾਬਾਦ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਤੁਹਾਡੇ ਨਾਲ ਉਹਨਾਂ ਨੇ ਹੰਸਰਾਜ ਨੇ ਕਦੇ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਤੁਸੀਂ ਮਿਲਣ ਨਹੀਂ?
ਅਸੀਂ ਜਿੱਥੇ ਵੀ ਹੰਸਰਾਜ ਆਉਂਦਾ ਏ, ਸਾਡੇ ਪਿੰਡ ਦੇ ਵਿੱਚ ਆਇਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਕੋਲੇ ਇੱਕ ਸਵਾਲਾਂ ਦੀ ਲਿਸਟ ਆ, ਸਾਡਾ ਅੰਦਰ ਭਰਿਆ ਪਿਆ ਸਵਾਲਾਂ ਨਾਲ, ਖੜ੍ਹ ਕੇ ਸਾਡੇ ਸਵਾਲਾਂ ਦੇ ਜਵਾਬ ਦੇਵੇ, ਅਸੀਂ ਇਹਦੇ ਨਾਲ ਖੜ੍ਹਨ ਨੂੰ ਤਿਆਰ ਹਾਂ। ਪਰ ਇਹ ਤਾਂ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਇਹਦੀ ਵੀਡੀਓ ਵਾਇਰਲ ਹੋਈ ਸੁਣੀ ਹੋਊਗੀ। ਇਹ ਤਾਂ ਕਹਿੰਦਾ ਸੀ, ਮੈਂ ਲੋਕਾਂ ਦੇ ਵਿੱਚ ਕਦੇ ਵੋਟਾਂ ਮੰਗਣ ਨਹੀਂ ਜਾਣਾ, ਮੈਂ ਤਾਂ ਇੱਕ ਵਾਰੀ ਐਮਪੀ ਬਣਨਾ ਸੀ, ਭਾਵੇਂ ਇੱਧਰੋਂ ਬਣ ਗਿਆ, ਭਾਵੇਂ ਉੱਧਰੋਂ ਬਣ ਗਿਆ, ਪਰ ਅੱਜ ਫੇਰ ਲੋਕਾਂ ਦੇ ਵਿੱਚ ਖੜ੍ਹਾ। ਇਹਨਾਂ ਲੋਕਾਂ ਦਾ, ਇਹਨਾਂ ਲੀਡਰਾਂ ਦਾ ਭਰਾਵੋ, ਬੀਜੇਪੀ ਦੇ ਲੀਡਰਾਂ ਦਾ ਕੋਈ ਦੀਨ ਧਰਮ ਇਮਾਨ ਨਹੀਂ ਹੈਗਾ। ਇਸ ਕਰਕੇ ਮੈਂ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ, ਸਾਥੀਓ, ਭੁੱਲ ਭੁਲੇਖੇ ਕਦੇ ਵੀ ਬੀਜੇਪੀ ਨੂੰ ਵੋਟ ਨਾ ਪਾ ਬੈਠਿਓ, ਹੋਰ ਜਿਹਨੂੰ ਮਰਜ਼ੀ ਵੋਟ ਪਾ ਲਓ, ਜਿੱਥੇ ਮਰਜ਼ੀ ਵੋਟ ਪਾ।
ਉਹਨਾਂ ਦੀ ਸੁਣੋ ਜਿਨ੍ਹਾਂ ਦੀ ਕੋਈ ਨਹੀਂ ਸੁਣਦਾ ਗਰੀਬਾਂ ਦੀ। ਉਹਨਾਂ ਨੂੰ ਤਾਲੀਮ ਦਿਓ, ਐਜੂਕੇਸ਼ਨ ਦਿਓ, ਇਲਾਜ ਕਰਾਓ, ਤੇ ਖਾਣ ਲਈ ਰਿਜ਼ਕ ਦਿਓ। ਜਿਵੇਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ, ਸਾਰਿਆਂ ਨੂੰ ਮਿਲੇ ਛੱਤ, ਅੰਨ ਮਿਲੇ, ਫਿਰ ਮੇਰਾ ਮਨ ਪ੍ਰਸੰਨ ਹੁੰਦਾ। ਬੇਗਮਪੁਰਾ ਸ਼ਹਿਰ ਕਾ ਨਾਉ, ਉਹਨਾਂ ਦਾ ਜਿਹੜਾ ਸ਼ਬਦ ਹੈ, ਉਹ ਸੁਣਨਾ ਚਾਹੀਦਾ।
ਸਰ, ਹਿੰਦੁਸਤਾਨ 'ਚ ਪਿਛਲੇ 10 ਸਾਲ ਤੋਂ ਬੀਜੇਪੀ ਹੈ, ਫਿਰ ਵੀ ਪੰਜਾਬ ਦਾ ਕਿਤੇ ਨਾ ਕਿਤੇ ਮਤਰੇਈ ਵਾਲਾ ਹਿਸਾਬ ਕੀਤਾ ਜਾਂਦਾ, ਕਿਹਾ ਜਾਂਦਾ ਜੀ।
ਨਹੀਂ, ਪੰਜਾਬ ਨੇ ਥੋੜ੍ਹਾ ਜਿਹਾ ਮਤਰੇਈ ਵਾਲਾ ਕੀਤਾ ਉਹਨਾਂ ਨੇ, ਉਹਨਾਂ ਵੱਲੋਂ ਕੋਈ ਕਮੀ ਨਹੀਂ। ਉਹਨਾਂ ਨਾਲ ਆਪਾਂ ਸਕਿਆਂ ਵਾਲਾ ਬਿਹੇਵ ਕਰੀਏ, ਉਹ ਡਬਲ ਮਾਵਾਂ ਵਰਗਾ ਬਿਹੇਵ ਕਰਨ।
ਸਰ, ਪੂਰੇ ਦੇਸ਼ ਦੇ ਵਿੱਚ ਇੰਨੀਆਂ ਸੀਟਾਂ, ਪਰ ਪੰਜਾਬ ਦੀਆਂ 13 ਸੀਟਾਂ ਨੂੰ ਹਜੇ ਵੀ ਕੋਈ ਸਮਝਿਆ ਨਹੀਂ ਜਾਂਦਾ, ਕਹਿੰਦੇ ਕੋਈ ਪੰਜਾਬ ਦੀ ਲੋੜ ਨਹੀਂ।
ਜੇ ਜਿਤਾਓਗੇ ਤਾਂ ਸਮਝਣਗੇ, ਸਮਝਿਆ ਤਾਂ ਜਾਂਦਾ।
ਕਿਹਾ ਜਾਂਦਾ ਪੰਜਾਬ ਨੂੰ ਲੋੜ ਨਹੀਂ
ਬੜੀ ਵੈਲਿਊ ਹੁੰਦੀ, ਤੁਸੀਂ 13 ਦੀ ਗੱਲ ਕਰਦੇ ਹੋ। ਇੱਕ ਸੀਟ ਨਾਲ ਇੱਕ ਵਾਰੀ ਸਰਕਾਰ ਟੁੱਟ ਗਈ।
ਸਰ, ਕਿਹੜੇ ਕਿਹੜੇ ਮੁੱਦੇ ਲੈ ਕੇ ਆਏ ਪੰਜਾਬ ਦੇ ਵਿੱਚ?
ਡਿਵੈਲਪਮੈਂਟ, ਮੇਨ ਐਜੂਕੇਸ਼ਨ, ਬਾਕੀ ਫੈਕਟਰੀਜ਼ ਔਰ ਰਾਮਪੁਰਾ ਫੂਲ ਦੀਆਂ ਦੇਖੋ ਮਿੱਲਾਂ ਟੁੱਟ ਗਈਆਂ ਹੁੰਦੀਆਂ, ਮੰਡੀਆਂ, ਤੇ ਹਸਪੀਟਲ ਬਹੁਤ ਅੱਛਾ ਹੋਣਾ ਚਾਹੀਦਾ ਹੈ। ਠੇਕੇਦਾਰੀ, ਮੈਂ ਹਮੇਸ਼ਾ ਗੱਲ ਕਰਦਾ ਕਿ ਮਾਪੇ ਪੜ੍ਹਾਉਣਾ ਚਾਹੁੰਦੇ, ਫੀਸਾਂ ਹੈ ਨਹੀਂ, ਗਰੀਬ ਪਰਿਵਾਰ ਹੈ, ਬੱਚੇ ਬੜੇ ਇੰਟੈਲੀਜੈਂਟ ਹੈ ਉਹਨਾਂ ਦੇ।
ਸਰ, ਤੁਸੀਂ ਫਰੀਦਕੋਟ ਦੀ ਨੁਮਾਇੰਦਗੀ ਕਰਨ ਜਾ ਰਹੇ ਹੋ, ਇੱਕ ਅੱਗੇ ਦੇਖਿਆ ਜਾਵੇ ਤਾਂ ਕਿਹੜੇ ਕਿਹੜੇ ਮੁੱਦੇ ਲੋਕਾਂ ਕੋਲ ਗਏ, ਕੀ ਲੋਕ ਮੰਗ ਕਰਦੇ ਤੇ ਕੀ ਹੋਣਾ ਚਾਹੀਦਾ ਪਿੱਛੇ?
ਮੈਂ ਦੱਸ ਤੇ ਦਿੱਤਾ ਤੇ
ਵੀ ਹੋਣਾ ਕੀ ਚਾਹੀਦਾ ਜੀ, ਉਹ ਤਾਂ ਲੈ ਕੇ ਆਏ ਹੋ ਤੁਸੀਂ।
ਹੋਣਾ ਉਹੀ ਚਾਹੀਦਾ ਜੋ ਲੋਕ ਚਾਹੁਣਗੇ। ਮੈਂ ਐਵੇਂ ਕਹਿੰਦਾ
ਕੀ ਮੰਗ ਕਰਦੇ ਲੋਕ ਜੀ ਤੁਹਾਡੇ ਕੋਲ ਆਉਂਦੇ ਵੀ ਕਿਹੜੇ ਕੰਮ ਨਹੀਂ ਹੋਏ ਪਿਛਲੀਆਂ ਸਰਕਾਰਾਂ ਵੇਲੇ?
ਮੇਨ ਇਹੀ ਹੈ ਕਿ ਦੇਖੋ ਲੋਕਾਂ ਦੇ ਤੇ ਮੈਂ ਹੈਰਾਨ ਹਾਂ ਕਿ ਫਰੀਦਕੋਟ ਵਰਗਾ ਸ਼ਹਿਰ ਜਿਹੜਾ ਬਹੁਤ ਖੂਬਸੂਰਤ ਹੋਣਾ ਚਾਹੀਦਾ, ਉੱਥੇ ਈਵਨ ਸੀਵਰੇਜ ਦੀ ਪ੍ਰੋਬਲਮ ਹੈ, ਕੌਂਸਲ ਲੈਵਲ ਦੀ ਬਾਤ ਹੈ, ਲੇਕਿਨ ਸ਼ੁਰੂ ਤੋਂ ਲੈ ਕੇ ਉੱਪਰ ਤੱਕ ਕਰਨਾ ਪੈਣਾ। ਕੋਈ ਬਹੁਤ ਸੀਰੀਅਸ ਬਿਮਾਰ ਹੋ ਜਾਏ, ਪਹਿਲਾਂ ਆਪਾਂ ਮੋਗੇ ਲੈ ਕੇ ਆਉਂਦੇ, ਮੋਗੇ ਉਸ ਤਰ੍ਹਾਂ ਦਾ ਹਸਪੀਟਲ ਨਹੀਂ ਹੈ, ਏਮਜ਼ ਵਰਗਾ, ਪੀਜੀਆਈ ਵਰਗਾ। ਫਿਰ ਜਿੰਨੀ ਦੇਰ ਸਵਾਮੀ ਉੱਥੇ ਜਾਂਦੇ ਆ ਆਪਣਾ ਡੀਐਮ ਲੁਧਿਆਣੇ, ਉਦੋਂ ਤੱਕ ਕੰਮ ਹੀ ਹੋ ਜਾਂਦਾ ਹੈ। ਇਸ ਕਰਕੇ ਬਹੁਤ ਮੁੱਦੇ ਆ, ਬਹੁਤ ਕੰਮ ਕਰਨਾ ਹੈ।
ਸਰ, ਕੀ ਅਪੀਲ ਕਰਨਾ ਚਾਹੋਗੇ ਆਮ ਲੋਕਾਂ ਨੂੰ?
ਮੈਂ ਇਹੀ ਹੱਥ ਜੋੜ ਕੇ ਅਪੀਲ ਕਰਨਾ ਚਾਹੁੰਦਾ ਕਿ ਇੱਕ ਵਾਰੀ ਹੁਣ ਸਾਰੇ ਜੇ ਲੋਕਾਂ ਨੂੰ ਵੇਖ ਲਿਆ, ਸਾਰੀਆਂ ਪਾਰਟੀਆਂ ਨੂੰ ਵੇਖ ਲਿਆ, ਬੀਜੇਪੀ ਤੇ ਯਕੀਨ ਕਰੋ, ਮੋਦੀ ਸਾਹਿਬ ਤੇ ਯਕੀਨ ਕਰੋ। Thank you very.